Hallelujah, hallelujah, hallelujah. Thank you Jesus, thank you Jesus, thank you Jesus. ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਹੇ ਸੈਨਾ ਦੇ ਯਹੋਵਾ ਪਰਮੇਸ਼ਰ ਜੀ, ਅਸੀਂ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਝੁਕਦੇ ਹਾਂ ਪਿਤਾ ਪਰਮੇਸ਼ਰ ਜੀ। ਸਾਨੂੰ ਆਪਣੀ ਪਾਕ ਪਵਿੱਤਰ ਹਜ਼ੂਰੀ ਵਿੱਚ ਕਬੂਲ ਕਰੋ ਪਿਤਾ ਪਰਮੇਸ਼ਰ ਜੀ। Welcome Holy Father, Holy Son and Holy Spirit. ਪਿਤਾ, ਪੁੱਤਰ, ਪਵਿੱਤਰ ਆਤਮਾ ਜੀ, ਅਸੀਂ ਆਪਣੀਆਂ ਜ਼ਿੰਦਗੀਆਂ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਤੁਸੀਂ ਮਹਾਨ ਹੋ, ਸਾਮਰਥੀ ਪਰਮੇਸ਼ਰ ਪ੍ਰਭੂ ਜੀ, ਜ਼ਿੰਦਾ ਜਲਾਲੀ ਪਰਮੇਸ਼ਰ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਇਸ ਸੁੰਦਰ ਤੇ ਮੁਬਾਰਕ ਸਮੇਂ ਦੇ ਲਈ ਪਿਤਾ ਪਰਮੇਸ਼ਰ ਜੀ, ਜੋ ਤੁਸੀਂ ਸਾਡੇ ਸਭਨਾਂ ਦੀ ਜ਼ਿੰਦਗੀ ਦੇ ਵਿੱਚ ਦਿੱਤਾ ਹੈ ਪਿਤਾ ਪਰਮੇਸ਼ਰ ਜੀ। ਇਸ ਸਮੇਂ ਨੂੰ ਪ੍ਰਭੂ ਜੀ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੀ ਹਾਂ। ਵੈਰੀ ਦੀ ਕੋਈ ਵੀ ਸ਼ਕਤੀ ਸਮੇਂ ਨੂੰ ਦੀ ਆਸ਼ੀਸ਼ ਨੂੰ ਖੋ ਨਾ ਸਕੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ। Hallelujah, hallelujah, hallelujah. Thank you Jesus, thank you Jesus, thank you Jesus. Hallelujah. ਪਵਿੱਤਰ ਆਤਮਾ ਜੀ, ਇੱਕ ਇੱਕ ਜਨ ਤੇ ਵੱਡੀ ਦਇਆ ਕਰਨਾ ਪਿਤਾ ਪਰਮੇਸ਼ਰ ਜੀ। ਤੁਹਾਡਾ ਸਿੰਘਾਸਨ ਸਾਡੇ ਵਿਚਕਾਰ ਲੱਗਾ ਹੋਇਆ ਹੈ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ 'ਚ ਲਿਖਿਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ ਦੇ ਵਿੱਚ ਇਕੱਠੇ ਹੋਣਗੇ, ਮੈਂ ਉਹਨਾਂ ਦੇ ਵਿਚਕਾਰ ਮੌਜੂਦ ਹੋਵਾਂਗਾ। ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਆਪਣੇ ਵਚਨ ਦੇ ਅਨੁਸਾਰ ਪ੍ਰਭੂ ਜੀ ਤੁਸੀਂ ਸਾਡੇ ਜੀਵਨਾਂ ਵਿੱਚ ਕਾਰਜ ਕਰੋ ਪਿਤਾ ਪਰਮੇਸ਼ਰ ਜੀ। ਪਵਿੱਤਰ ਆਤਮਾ ਜੀ, ਸਾਨੂੰ ਆਪਣੇ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਭਰ ਦਿਓ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ ਜੀ, ਸਾਡੀ ਆਤਮਿਕ ਅੱਖਾਂ ਨੂੰ ਖੋਲ ਦਿਓ ਪ੍ਰਭੂ ਜੀ। ਪ੍ਰਭੂ ਜੀ, ਸਾਡੇ ਆਤਮਿਕ ਕੰਨਾਂ ਨੂੰ ਖੋਲ ਦਿਓ ਤਾਂ ਜੋ ਅਸੀਂ ਪਵਿੱਤਰ ਆਤਮਾ ਜੀ ਦੀ ਆਵਾਜ਼ ਨੂੰ ਸੁਣ ਕੇ ਉਸ ਦੇ ਅਨੁਸਾਰ ਚੱਲ ਸਕੀਏ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ, ਅਸੀਂ ਸਭ ਤੁਹਾਡੇ ਹੱਥਾਂ ਦੀ ਰਚਨਾ ਹਾਂ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਤੁਸੀਂ ਸਾਡੇ ਮਹਾਨ ਪਰਮੇਸ਼ਰ ਪ੍ਰਭੂ ਜੀ, ਪ੍ਰਭੂ ਯੀਸ਼ੂ ਮਸੀਹ ਜੀ, ਤੁਸੀਂ ਸਾਡੇ ਮੁਕਤੀ ਦਾਤਾ ਪਰਮੇਸ਼ਰ ਹੋ ਪਿਤਾ ਪਰਮੇਸ਼ਰ। ਤੁਸੀਂ ਯਹੋਵਾ ਯਰੀ ਹੋ, ਚੰਗਾ ਕਰਨੇ ਵਾਲੇ ਪਰਮੇਸ਼ਰ, ਯਹੋਵਾ ਰਾਫਾ ਹੋ ਪਿਤਾ ਪਰਮੇਸ਼ਰ। ਧੰਨਵਾਦ, ਧੰਨਵਾਦ। Hallelujah. Thank you Jesus. Hallelujah. ਰਾਬਾ ਨਾ ਖਾਲਾ ਬਾਰਾ ਖਾਨਾ ਮਾ ਸੇਖੇ ਨਾਲਾ ਰਾਫਾ ਨਾ ਮੰਦਲਾ ਰਾਫਾ। Thank you Jesus. Hallelujah, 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 hallelujah. ਪ੍ਰਭੂ ਜੀ, ਬੀਤੇ ਸਮੇਂ ਦੇ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ। ਅੱਜ ਦੇ ਸੁੰਦਰ ਤੇ ਮੁਬਾਰਕ ਦਿਨ ਦੇ ਲਈ ਪ੍ਰਭੂ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਪ੍ਰਭੂ ਜੀ। ਪ੍ਰਭੂ ਜੀ, ਤੁਸੀਂ ਸਾਨੂੰ ਅੱਜ ਦਾ ਦਿਨ ਦਿਖਾਇਆ ਪ੍ਰਭੂ ਜੀ। ਬਹੁਤ ਸਾਰੇ ਲੋਕ ਪ੍ਰਭੂ ਜੀ ਅੱਜ ਦਾ ਦਿਨ ਨਹੀਂ ਦੇਖ ਸਕੇ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਸਾਡੇ ਲਈ ਕਾਫੀ ਹੈ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਅੱਜ ਤੁਹਾਡਾ ਆਤਮਾ ਇੱਕ ਇੱਕ ਜਨ ਨੂੰ ਛੂਏ ਪਿਤਾ ਪਰਮੇਸ਼ਰ ਜੀ। ਇੱਕ ਇੱਕ ਜਨ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਨਾਲ ਭਰ ਜਾਵੇ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਦਇਆ ਕਰੋ। ਹਾਲੇਲੂਇਆ। ਪ੍ਰਭੂ ਜੀ, ਤੁਸੀਂ ਦਿਆਲੂ ਕਿਰਪਾਲੂ ਪਰਮੇਸ਼ਰ ਹੋ ਪ੍ਰਭੂ ਜੀ, ਸਾਡੇ ਤੇ ਦਇਆ ਕਰੋ ਪ੍ਰਭੂ ਜੀ। ਸਾਡੇ ਸਭ ਜਾਣੇ ਤੇ ਅਣਜਾਣੇ ਗੁਨਾਹ ਸਾਨੂੰ ਮਾਫ ਕਰ ਦਿਓ ਪਿਤਾ ਪਰਮੇਸ਼ਰ ਜੀ। ਸਾਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸ਼ੁੱਧ ਕਰੋ ਪਿਤਾ ਪਰਮੇਸ਼ਰ ਜੀ। ਧੰਨਵਾਦ। ਹਾਲੇਲੂਇਆ।
ਹਾਲੇਲੂਇਆ। ਰੱਬਾ ਦਾ ਖਾਨਾ ਲਾ ਰੱਬਾ ਸ਼ਾਖਾ ਮੰਦਲਾ ਰੱਬਾ ਨੇ ਖੇਰੇ ਖੇਨੇ ਸੇ ਖੇਰੇ ਰੇ ਬਸ਼ਾ ਮੰਦਲਾ ਰੱਬਾ ਨਾ ਮੰਦਲਾ ਰੱਬਾ ਨਾ ਖਾਲਾ ਰੱਬਾ ਸ਼ਾਖਾ ਨਾ ਮੰਦਲਾ ਰਫਾ। ਪਵਿੱਤਰ ਆਤਮਾ ਜੀ, ਕਾਰਜ ਕਰੋ ਪ੍ਰਭੂ ਜੀ, ਇੱਕ ਇੱਕ ਦੀ ਜ਼ਿੰਦਗੀ ਨੂੰ ਛੂਓ ਪਿਤਾ ਪਰਮੇਸ਼ਰ ਜੀ, ਦਇਆ ਕਰੋ ਪ੍ਰਭੂ ਜੀ। ਅਸੀਂ ਆਪਣੇ ਰੂਹ, ਜਿਸਮ, ਜਾਨ ਨੂੰ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਨੇ ਹਾਂ ਪ੍ਰਭੂ ਜੀ, ਸਾਡੇ ਤੇ ਦਇਆ ਕਰੋ ਪ੍ਰਭੂ ਜੀ। ਯਹੋਵਾ ਰਾਫਾ, ਯਹੋਵਾ ਚੰਗੇ ਕਰਨੇ ਵਾਲੇ ਪਰਮੇਸ਼ਰ ਪਿਤਾ ਪਰਮੇਸ਼ਰ, ਦਇਆ ਕਰੋ, ਦਇਆ ਕਰੋ ਪ੍ਰਭੂ ਯੀਸ਼ੂ ਮਸੀਹ ਜੀ। ਤੁਹਾਡੇ ਕੋੜੇ ਖਾਣ ਦੇ ਨਾਲ ਅਸੀਂ ਚੰਗੇ ਹੋ ਚੁੱਕੇ ਹਾਂ ਪਿਤਾ ਪਰਮੇਸ਼ਰ ਜੀ। ਤੁਹਾਡਾ ਪਵਿੱਤਰ ਆਤਮਾ ਕਾਰਜ ਕਰੇ ਪਿਤਾ ਪਰਮੇਸ਼ਰ। ਹਾਲੇਲੂਇਆ। ਪ੍ਰਭੂ ਜੀ, ਪ੍ਰਭੂ ਸਥਾਨ ਜਿੱਥੇ ਵੀ ਇਹ ਬੈਠੇ ਪ੍ਰਭੂ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਨਾਲ ਭਰ ਜਾਵੇ ਪਿਤਾ ਪਰਮੇਸ਼ਰ। ਧੰਨਵਾਦ, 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 ਧੰਨਵਾਦ ਪਿਤਾ ਪਰਮੇਸ਼ਰ। ਤੁਹਾਡੇ ਵਚਨ ਵਿੱਚ ਲਿਖਿਆ, ਜੋ ਮਨੁੱਖਾਂ ਤੋਂ ਨਾ ਹੋਣਾ ਹੈ, ਪਰਮੇਸ਼ਰ ਤੋਂ ਸਭ ਕੁਝ ਹੋ ਸਕਦਾ ਹੈ ਪਿਤਾ ਪਰਮੇਸ਼ਰ। ਪ੍ਰਭੂ ਜੀ, ਤੁਸੀਂ ਸਾਡੀ ਚੱਟਾਨ ਹੋ, ਸਾਡਾ ਬਲ ਹੋ, ਸਾਡਾ ਸ਼ਰਨ ਸਥਾਨ ਹੋ ਪਿਤਾ ਪਰਮੇਸ਼ਰ ਜੀ। ਪਵਿੱਤਰ ਆਤਮਾ ਜੀ, ਤੁਸੀਂ ਸਾਡੇ ਸੱਚੇ ਸਹਾਇਕ ਹੋ ਪਿਤਾ ਪਰਮੇਸ਼ਰ ਜੀ। ਦਇਆ ਕਰੋ ਪ੍ਰਭੂ ਜੀ, ਤੁਸੀਂ ਟੁੱਟੇ ਦਿਲ ਵਾਲਿਆਂ ਦੇ ਨੇੜੇ ਹੋ ਪਿਤਾ ਪਰਮੇਸ਼ਰ, ਕੁਚਲੇ ਆਤਮੇ ਵਾਲਿਆਂ ਨੂੰ ਬਚਾਉਂਦੇ ਹੋ ਪਿਤਾ ਪਰਮੇਸ਼ਰ। ਦਇਆ ਕਰੋ, ਦਇਆ ਕਰੋ ਪ੍ਰਭੂ, ਤੁਹਾਡਾ ਪਵਿੱਤਰ ਆਤਮਾ ਕਾਰਜ ਕਰੇ ਪਿਤਾ ਪਰਮੇਸ਼ਰ। ਦਇਆ ਕਰੋ, ਅਸੀਂ ਆਪਣੀ ਜ਼ਿੰਦਗੀਆਂ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਪਿਤਾ ਪਰਮੇਸ਼ਰ, ਦਇਆ ਕਰੋ। ਹਾਲੇਲੂਇਆ। ਰੱਬਾ ਬਾਬਾ ਰੇਖੇ ਨਾਲੋ ਰੱਬਾ ਸ਼ਰਾ ਦਲਾ ਰੱਬਾ ਨਾਲਾ ਰੱਬਾ ਨੇ ਖੇਨੇ ਤੇਰੇ ਰੇ ਬੇਸ਼ੰਦਲਾ ਰੱਬਾ ਦਲਾ ਰੱਬਾ ਨੇ ਖੇਨੇ ਸੇ ਕਨੇ ਮੰਦਲਾ ਰਫਾ ਯ ਰੱਬਾ ਸ਼ਰਾ ਦਲਾ ਰੱਬਾ ਨਾ ਰਫਾ ਨਾ ਸੋ ਰੋਖੋ ਲੋ ਰੇ ਬੇ ਸ਼ਰਾ ਦਲਾ ਰਫਾ ਨਾ ਸੇ ਖੇਨੇ ਰੇ ਬੇ ਰੇ ਬੇ ਸ਼ਰਾ ਦਲਾ ਰੱਬਾ ਨਾ ਮੰਦਲਾ ਰਫਾ। ਹਰ ਤਰ੍ਹਾਂ ਦੇ ਸ਼ੈਤਾਨੀ ਬੰਧਨ ਉਖੜੋ, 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 ਉਖੜੋ ਕੋ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ ਪਿਤਾ ਪਰਮੇਸ਼ਰ। ਪ੍ਰਭੂ, ਤੇਰਾ ਪਵਿੱਤਰ ਆਤਮਾ ਕਾਰਜ ਕਰੇ ਪਿਤਾ ਪਰਮੇਸ਼ਰ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜਨ ਨੂੰ ਛੂ ਕੇ ਚੰਗਾ ਕਰੇ ਪਿਤਾ ਪਰਮੇਸ਼ਰ। ਪ੍ਰਭੂ ਜੀ, ਆਪਣੇ ਕਿੱਲਾਂ ਵਾਲੇ ਹੱਥਾਂ ਨਾਲ ਛੂਓ ਪਿਤਾ ਪਰਮੇਸ਼ਰ। ਤੁਹਾਡਾ ਪਵਿੱਤਰ ਲਹੂ ਦੇ ਵਿੱਚ ਆਜ਼ਾਦੀ ਹੈ, ਨਜ਼ਾਤ ਹੈ ਪਿਤਾ ਪਰਮੇਸ਼ਰ, ਸ਼ਾਂਤੀ ਹੈ, ਛੁਟਕਾਰਾ ਹੈ ਪਿਤਾ ਪਰਮੇਸ਼ਰ। Thank you Jesus, thank you Jesus. ਪ੍ਰਭੂ ਜੀ, ਤੁਸੀਂ ਕਿਹਾ ਹੈ ਸਭ ਥੱਕੇ ਹੋਏ ਹੋ, ਬੋਝ ਹੇਠਾਂ ਦੱਬੇ ਹੋਏ ਹੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ ਪਿਤਾ ਪਰਮੇਸ਼ਰ। ਜਿੰਨੇ ਵੀ ਜਨ ਅੱਜ ਨਿਰਾਸ਼ਾ ਵਿੱਚ ਆ ਪ੍ਰਭੂ ਜੀ, ਥੱਕ ਚੁੱਕੇ ਆ ਪਿਤਾ ਪਰਮੇਸ਼ਰ, ਹਾਰ ਚੁੱਕੇ ਪਿਤਾ ਪਰਮੇਸ਼ਰ। ਪ੍ਰਭੂ ਜੀ, ਜਿੱਥੇ ਕੋਈ ਆਸ ਨਹੀਂ ਪ੍ਰਭੂ ਜੀ, ਤੁਸੀਂ ਸਾਡੀ ਆਸ ਹੋ, ਤੁਸੀਂ ਸਾਡਾ ਵਿਸ਼ਵਾਸ ਹੋ ਪਿਤਾ ਪਰਮੇਸ਼ਰ। ਦਇਆ ਕਰੋ ਪ੍ਰਭੂ ਜੀ, ਇੱਕ ਇੱਕ ਜਨ ਨੂੰ ਛੂ ਕੇ ਚੰਗਾ ਕਰੋ ਪ੍ਰਭੂ ਜੀ। ਲੰਬੀ ਉਮਰ ਤੰਦਰੁਸਤੀ ਦੇਣਾ ਪਿਤਾ ਪਰਮੇਸ਼ਰ। ਤੁਹਾਡੀ ਪਾਕ ਪਵਿੱਤਰ ਹਜ਼ੂਰੀ ਪ੍ਰਭੂ ਜੀ ਇਹਨਾਂ ਨੂੰ ਛੂ ਕੇ ਸੇਮ ਨਾ ਰਹੇ ਪਿਤਾ ਪਰਮੇਸ਼ਰ, ਬਦਲ ਜਾਣ ਪਿਤਾ ਪਰਮੇਸ਼ਰ, ਇਹਨਾਂ ਜੀਵਨ ਬਦਲ ਜਾਣ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਪਿਤਾ ਪਰਮੇਸ਼ਰ। ਦਇਆ ਕਰੋ ਪ੍ਰਭੂ ਜੀ, ਸਾਡੇ ਇੱਕ ਇੱਕ ਜਨ ਦੀ ਪ੍ਰਾਰਥਨਾ ਤੁਹਾਡੀ ਹਜ਼ੂਰੀ ਵਿੱਚ ਇੱਕ ਸੁਗੰਧੀ ਦੀ ਤਰ੍ਹਾਂ ਪਹੁੰਚੇ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਸਾਡੇ ਧੰਨਵਾਦ ਦੀਆਂ ਭੇਟਾਂ ਨੂੰ ਆਪਣੀ ਪਾਕ ਪਵਿੱਤਰ ਹਜ਼ੂਰੀ ਵਿੱਚ ਸਵੀਕਾਰ ਕਰਨਾ ਪਿਤਾ ਪਰਮੇਸ਼ਰ।
ਪ੍ਰਭੂ ਜੀ, ਤੁਸੀਂ ਅਚਰਜ ਕੰਮਾਂ ਨੂੰ ਕਰਨ ਵਾਲੇ ਪਰਮੇਸ਼ਰ ਪ੍ਰਭੂ ਜੀ। ਪ੍ਰਭੂ ਜੀ, ਜਿਸ ਤਰ੍ਹਾਂ ਤੁਹਾਡੇ ਵਚਨ ਕਹਿੰਦਾ, ਜਿਸ ਤਰ੍ਹਾਂ ਮੈਂ ਮੂਸਾ ਦੇ ਨਾਲ ਰਹਾ ਰਿਹਾ ਸੀਗਾ, ਉਸ ਤਰ੍ਹਾਂ ਮੈਂ ਤੁਹਾਡੇ ਨਾਲ ਵੀ ਰਹਾਂਗਾ। ਹਾਲੇਲੂਇਆ। ਪਿਤਾ ਪਰਮੇਸ਼ਰ, ਤੁਹਾਡਾ ਵਚਨ ਕਹਿੰਦਾ, ਨਾ ਮੈਂ ਤੈਨੂੰ ਛੱਡਾਂਗਾ, ਨਾ ਮੈਂ ਕਦੀ ਤੈਨੂੰ ਤਿਆਗਾਂਗਾ। Hallelujah, hallelujah. ਪ੍ਰਭੂ, ਤੁਸੀਂ ਕਿਹਾ ਮੈਂ ਜਗਤ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਹਾਂ। Hallelujah. Thank you Jesus, thank you Jesus. ਪਿਤਾ ਪਰਮੇਸ਼ਰ, ਪ੍ਰਭੂ ਜੀ, ਤੁਸੀਂ ਹਿਰਦੇ ਔਰ ਗੁਰਦੇ ਨੂੰ ਜਾਂਚਣ ਵਾਲੇ ਪਰਮੇਸ਼ਰ ਪਿਤਾ ਪਰਮੇਸ਼ਰ, ਦਇਆ ਕਰੋ। Hallelujah, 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 hallelujah. ਪ੍ਰਭੂ ਜੀ, ਇਹਨਾਂ ਦੇ ਘਰਾਂ ਦੇ ਵਿੱਚ ਪ੍ਰਭੂ ਜੀ ਆਪਣੀ ਆਸ਼ੀਸ਼ ਔਰ ਬਰਕਤ ਦਿਓ ਪਿਤਾ ਪਰਮੇਸ਼ਰ, ਦਇਆ ਕਰੋ, ਦਇਆ ਕਰੋ ਪ੍ਰਭੂ ਜੀ। ਬੱਚਿਆਂ ਤੇ ਆਸ਼ੀਸ਼ ਦੇਣਾ ਪਿਤਾ ਪਰਮੇਸ਼ਰ, ਦਇਆ ਕਰੋ। Hallelujah, hallelujah, hallelujah. ਪਰਮੇਸ਼ਰ ਧੰਨਵਾਦ, ਧੰਨਵਾਦ। ਤੁਹਾਡੇ ਕੋੜੇ ਖਾਣ ਦੇ ਨਾਲ ਅਸੀਂ ਚੰਗੇ ਹੋ ਚੁੱਕੇ ਪਿਤਾ ਪਰਮੇਸ਼ਰ। ਤੁਹਾਡੇ ਵਚਨ ਵਿੱਚ ਲਿਖਿਆ ਹੈ ਕਿ ਮੈਂ ਤਾਂ ਤੈਨੂੰ ਹਰ ਤਰ੍ਹਾਂ ਰੋਗਾਂ ਤੋਂ ਨਰੋਇਆ ਕਰਦਾ ਹਾਂ। ਹਾਲੇਲੂਇਆ। ਸੱਚਮੁੱਚ ਪਿਤਾ ਪਰਮੇਸ਼ਰ, ਤੇਰਾ ਆਤਮਾ ਮਹਾਨ ਹੈ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ ਹੈ, ਜਿੱਥੇ ਕਿਤੇ ਪਰਮੇਸ਼ਰ ਦਾ ਆਤਮਾ ਹੈ, ਉੱਥੇ ਆਜ਼ਾਦੀ ਹੈ, ਉੱਥੇ ਰਿਹਾਈ ਹੈ। ਪਿਤਾ ਪਰਮੇਸ਼ਰ, ਅਸੀਂ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਹਨਾਂ ਦੀ ਆਜ਼ਾਦੀ ਦੀ, ਇਹਨਾਂ ਦੀ ਤੰਦਰੁਸਤੀ ਦੀ, ਇਹਨਾਂ ਦੀ ਖੁਸ਼ਹਾਲੀ ਜੀਵਨ ਦੀ ਪ੍ਰਭੂ ਜੀ ਘੋਸ਼ਣਾ ਕਰਦੇ ਹਾਂ ਪਿਤਾ ਪਰਮੇਸ਼ਰ। Thank you Jesus. Hallelujah, hallelujah. Raba nala raba shakha nala raba nike he raba baba raba na solo robo shada ramandala raba nara khala barakha na seke de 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 beshandala rafa. Thank you Jesus. Hallelujah. Raba shara dala raba da raba dala rafa na sokolo robo sheke nese Rihana la raba seke nala raba shara dala raba bara bena masakana mandala rafa. Thank you Jesus. Thank you Jesus. Hallelujah. ਰਬਾ ਸ਼ਰਾ ਮੰਦਲਾ ਫਾ। ਪ੍ਰਭੂ ਜੀ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਤੂੰ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰ, ਉਹ ਤੇਰੇ ਅੰਨ ਤੇ ਜਲ ਤੇ ਬਰਕਤ ਦੇਵੇਗਾ, ਤੇਰੇ ਵਿੱਚੋਂ ਸਾਰੀਆਂ ਬਿਮਾਰੀਆਂ ਨੂੰ, ਸਾਰੇ ਰੋਗਾਂ ਤੋਂ ਬਾਹਰ ਕੱਢ ਦੇਵੇਗਾ। ਹਾਲੇਲੂਇਆ। ਪਿਤਾ ਪਰਮੇਸ਼ਰ, ਸਰੀਰ ਪਵਿੱਤਰ ਆਤਮਾ ਜੀ ਦਾ ਮੰਦਿਰ ਹੈ, ਇਹ ਸਰੀਰ ਪਵਿੱਤਰ ਆਤਮਾ ਦੀ ਹੈਕਲ ਹੈ। ਪਿਤਾ ਪਰਮੇਸ਼ਰ, ਤੁਹਾਡਾ ਆਤਮਾ ਸਾਡੇ ਨਾਲ ਨਾਲ ਚੱਲੇ ਪਿਤਾ ਪਰਮੇਸ਼ਰ, ਸਾਡੀ ਅਗਵਾਈ ਕਰੇ ਪਿਤਾ ਪਰਮੇਸ਼ਰ। ਦਇਆ ਕਰੋ ਪ੍ਰਭੂ ਜੀ, ਇਹਨਾਂ ਦੇ ਆਣੇ ਜਾਣੇ ਦੇ ਰਸਤਿਆਂ ਨੂੰ ਮੁਬਾਰਕ ਕਰੋ ਪਿਤਾ ਪਰਮੇਸ਼ਰ ਜੀ, ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਸਫਲ ਕਰਨਾ ਪਿਤਾ ਪਰਮੇਸ਼ਰ ਜੀ, ਦਇਆ ਕਰਨਾ। Hallelujah, hallelujah. ਹਰ ਵੈਰੀ ਦਾ ਹਥਿਆਰ ਜੋ ਇਹਨਾਂ ਦੇ ਵਿਰੁੱਧ ਬਣਾਇਆ ਗਿਆ, ਯਿਸੂ ਮਸੀਹ ਜੀ ਦੇ ਸਾਮਰਥੀ ਨਾਮ ਵਿੱਚ ਨਿਕੰਮਾ ਹੋ ਜਾਏ। Hallelujah, hallelujah. Thank you Jesus. Hallelujah. ਰੱਬਾ ਬਾ ਰੱਬਾ ਨਾਲਾ ਰੱਬਾ ਸ਼ਾਖਾ ਨਾ ਮੰਦਲਾ ਫਾਨਾ ਸਿਖਿੰਦਲਾ ਰਾਫਾ। ਪ੍ਰਭੂ, ਜਿਸ ਤਰ੍ਹਾਂ ਤੁਸੀਂ ਹਿਜ਼ਕੀਆ ਆਪਣੇ ਦਾਸ ਦੀ ਪ੍ਰਾਰਥਨਾ ਨੂੰ ਸੁਣਿਆ ਪਿਤਾ ਪਰਮੇਸ਼ਰ ਜੀ, ਤੁਸੀਂ ਉਹਦੀ ਉਮਰ ਵਿੱਚ ਪੰਦਰਾਂ ਸਾਲ ਵਾਧਾ ਕੀਤਾ ਪਿਤਾ ਪਰਮੇਸ਼ਰ, ਇੱਦਾਂ ਹੀ ਪਿਤਾ ਪਰਮੇਸ਼ਰ ਇਹਨਾਂ ਨੂੰ ਲੰਬੀ ਉਮਰ ਦੇਣਾ ਪਿਤਾ ਪਰਮੇਸ਼ਰ ਜੀ, ਆਪਣੀ ਆਸ਼ੀਸ਼ ਔਰ ਬਰਕਤ ਦੇਣਾ ਪਿਤਾ ਪਰਮੇਸ਼ਰ, ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰਨਾ ਪਿਤਾ ਪਰਮੇਸ਼ਰ ਜੀ, ਸਾਨੂੰ ਪਵਿੱਤਰਤਾਈ ਵਾਲਾ, ਆਗਿਆਕਾਰੀ ਵਾਲਾ, ਸਮਝਦਾਰੀ ਵਾਲਾ ਪਿਤਾ ਪਰਮੇਸ਼ਰ ਜੀ ਜੀਵਨ ਦਿਓ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ ਵਿੱਚ ਲਿਖਿਆ ਹੈ, ਯਹੋਵਾ ਦੇ ਭੈ ਮੰਨਣ ਦਾ ਫਲ ਬਰਕਤ ਹੈ, ਆਸ਼ੀਸ਼ ਹੈ, ਜੀਵਨ ਹੈ। Hallelujah, thank you Jesus, hallelujah. ਪਿਤਾ ਪਰਮੇਸ਼ਰ ਜੀ, ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਪਿਤਾ ਪਰਮੇਸ਼ਰ ਜੀ ਨੂੰ ਹਰ ਤਰ੍ਹਾਂ ਦੇ ਖੌਫ, ਖਤਰਿਆਂ, ਐਕਸੀਡੈਂਟਾਂ ਤੋਂ ਬਚਾ ਕੇ ਰੱਖਣਾ। ਪਿਤਾ ਪਰਮੇਸ਼ਰ ਜੀ, ਦਇਆ ਕਰੋ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡੇ ਲਈ ਕੁਝ ਵੀ ਅਸੰਭਵ ਨਹੀਂ ਹੈ। ਪਿਤਾ ਪਰਮੇਸ਼ਰ ਜੀ, ਅਸੀਂ ਆਪਣੇ ਕੰਮਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਪਿਤਾ ਪਰਮੇਸ਼ਰ ਜੀ, ਅਸੀਂ ਆਪਣੇ ਰਾਹਾਂ ਤੁਹਾਡੇ ਗੋਚਰਾ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਸਾਡੇ ਰਾਹਾਂ ਵਿੱਚ ਪਿਤਾ ਪਰਮੇਸ਼ਰ ਤੁਹਾਡਾ ਪਵਿੱਤਰ ਆਤਮਾ ਨਿਗਾਹਬਾਨੀ ਕਰੇ। ਪਿਤਾ ਪਰਮੇਸ਼ਰ, ਦਇਆ ਕਰੋ। Hallelujah, hallelujah, hallelujah. Thank you Jesus, hallelujah. ਰੱਬਾ ਨਾਲਾ ਰੱਬਾ ਸ਼ਾਖਾ ਨਮਾ ਸਾਰਾ ਮੰਦਲਾ ਰਫਾ ਰੇਖੇ ਨੇ ਰੇ ਬੇਸ਼ਾਨਾ ਮੰਦਲਾ ਰਵਾ ਨਾ ਮੰਦਲਾ ਰਬਾ ਰੇਖੇ ਨੇ ਰੇ ਬੇਸ਼ਾਨਾ ਦਲਾ ਰਬਾ ਬਾਬਾ ਨਾਮਾ ਰੇਖੇ ਨੇ ਸੇ ਮੇਂਦੇ ਰੇ ਫੇਨੇ ਮੇਂਦੇ ਖੇਨੇ ਮੰਦਲਾ ਰਫਾ। Thank you Jesus, thank you Jesus, hallelujah, hallelujah, hallelujah. ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਇਹਨਾਂ ਨੂੰ ਆਜ਼ਾਦ ਕਰਦੇ ਆ ਪਿਤਾ ਪਰਮੇਸ਼ਰ। ਹਰ ਤਰ੍ਹਾਂ ਦੇ ਸ਼ੈਤਾਨੀ ਬੰਧਨ ਟੁੱਟ ਜਾਣ ਪ੍ਰਭੂ, ਤੁਹਾਡੇ ਅਭਿਸ਼ੇਕ ਦੇ ਕਾਰਨ ਹਰ ਤਰ੍ਹਾਂ ਦੇ ਬੰਧਨ ਨਾਸ਼ ਹੋ ਜਾਣ ਪਿਤਾ ਪਰਮੇਸ਼ਰ ਨੇ ਜ਼ਿੰਦਗੀਆਂ ਵਿੱਚ। ਪਿਤਾ ਪਰਮੇਸ਼ਰ ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਜੀ, ਹਰ ਤਰ੍ਹਾਂ ਦੀ ਵੈਰੀ ਦੀ ਸ਼ਕਤੀ ਨੂੰ, ਹਰ ਤਰ੍ਹਾਂ ਦੇ ਵੈਰੀ ਦੀ ਯੋਜਨਾ ਨੂੰ ਮੱਤੀ ਅਠਾਰਾਂ ਅਠਾਰਾਂ ਦੇ ਅਨੁਸਾਰ ਧਰਤੀ ਤੇ ਬੰਦ ਨੇ ਜੋ ਸਵਰਗ 'ਚ ਬੰਨੀ ਗਈ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ। ਪ੍ਰਭੂ ਜੀ, ਤੁਹਾਡੀ ਆਸ਼ੀਸ਼, ਬਰਕਤ, ਤੁਹਾਡੀ ਚੰਗਿਆਈ ਨੂੰ, ਤੁਹਾਡੀ ਦਇਆ ਨੂੰ ਪ੍ਰਭੂ ਜੀ ਅਸੀਂ ਧਰਤੀ ਤੇ ਖੋਲ੍ਹਦੇ, ਸਵਰਗ 'ਚ ਖੋਲੀ ਗਈ ਯੀਸ਼ੂ ਮਸੀਹ ਦੇ ਨਾਮ ਵਿੱਚ। ਪਿਤਾ ਪਰਮੇਸ਼ਰ, ਇੱਕ ਇੱਕ ਜਨ ਤੁਹਾਡੀ ਪ੍ਰਭੂ ਜੀ ਭਵਨ ਦੇ ਵਿੱਚ ਵੱਡੀ ਗਵਾਹੀ ਦੇ ਨਾਲ ਆਉਂਦੇ ਆ। ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਪ੍ਰਭੂ ਜੀ, ਤੁਸੀਂ ਸਾਡੇ ਸਾਰੇ ਪ੍ਰਾਰਥਨਾ ਨੂੰ, ਬੇਨਤੀਆਂ ਨੂੰ ਸੁਣਿਆ ਹੈ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਪ੍ਰਭੂ ਜੀ, ਅਸੀਂ ਆਪਣੇ ਆਗੂਆਂ ਦੀ ਤੰਦਰੁਸਤੀ ਮੰਗਦੇ ਹਾਂ, ਉਹਨਾਂ ਨੂੰ ਲੰਬੀ ਉਮਰ ਦੀ ਤੇ ਸੁੱਖ ਸਲਾਮਤੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚੋਂ ਮੰਗਦੇ ਹਾਂ। ਪਿਤਾ ਪਰਮੇਸ਼ਰ ਜੀ, ਦਇਆ ਕਰੋ। ਹਾਲੇਲੂਇਆ, ਹਾਲੇਲੂਇਆ। ਪ੍ਰਭੂ, ਜਿੰਨੇ ਵੀ ਦਾਸ ਦਾਸੀ ਤੁਹਾਡੇ ਕੰਮ ਕਰ ਰਹੇ ਆ ਪ੍ਰਭੂ, ਤੁਹਾਡੇ ਚੁਣੇ ਠਹਿਰਾਏ ਹੋਏ, ਇੱਕ ਇੱਕ ਜਨ ਤੇ ਆਪਣੀ ਵੱਡੀ ਦਇਆ, ਆਪਣੀ ਆਸ਼ੀਸ਼, ਆਪਣੀ ਕਿਰਪਾ ਭਰਿਆ ਹੱਥ ਪਰਮੇਸ਼ਰ ਜੀ ਹਮੇਸ਼ਾ ਬਣਾਈ ਰੱਖਣਾ। ਪਿਤਾ ਪਰਮੇਸ਼ਰ ਜੀ, ਦਇਆ ਕਰੋ। Hallelujah, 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 hallelujah. ਪ੍ਰਭੂ ਜੀ, ਅਸੀਂ ਇਜ਼ਰਾਈਲ ਦੀ ਵੀ ਸੁੱਖ ਸਲਾਮਤੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚੋਂ ਮੰਗਦੇ ਆ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੀ ਸਾਰੀ ਪ੍ਰਾਰਥਨਾ ਤੇ ਬੇਨਤੀ ਸੁਣਿਆ, ਸਵੀਕਾਰ ਕੀਤਾ। ਪਿਤਾ ਪਰਮੇਸ਼ਰ ਜੀ, ਸਾਰੀ ਪ੍ਰਾਰਥਨਾ ਨੂੰ ਅਸੀਂ ਆਪਣੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਸਾਮਰਥੀ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।